ਮੈਂ ਆਪਣਾ ਲੁਧਿਆਣੇ ਖੇਲ ਕੇ ਆਇਆ 67 ਗੇਮਸ ਨੈਸ਼ਨਲ, ਅਤੇ ਉਹ 'ਚ 45 ਕਿਲੋ ਵਰਗ 'ਚ ਮੇਰਾ ਗੋਲਡ ਆਇਆ।
ਉਹਦਾ ਜਿਹੜਾ ਮਨੋਜ ਕੁਮਾਰ ਸ਼ੱਗੜ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ, ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ, ਪਰ ਕਿਉਂਕਿ ਘਰ ਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ, ਉਹ ਹਾਲਾਤਾਂ ਦੇ ਵਿੱਚੋਂ ਨਹੀਂ ਉਹ ਗੇਮ ਨੂੰ ਕਰ ਸਕਿਆ। ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ, ਦੋ ਬੱਚੇ ਸੀ ਉਹਦੇ, ਇੱਕ ਲਕਸ਼ੇ ਤੇ ਇੱਕ ਇਹ, ਇਹਨਾਂ ਦੋਨਾਂ ਨੂੰ ਲਿਆ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ। ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਉਹ ਡਾਈਟ ਜੇ ਘਰ ਦੇ ਵਿੱਚ ਗਰੀਬੀ ਹੈ, ਘਰ ਦੇ ਹਾਲਾਤ ਇਹ ਨਹੀਂ ਕਿ ਉਹ ਪੂਰੀ ਕਰ ਸਕੇ, ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸਤੀਸ਼ ਕੁਮਾਰ ਨੇ ਜਾਂ ਕੋਈ ਹੋਰ ਨੇ, ਉਹ ਜਾਂ ਪੰਜਾਬ police ਦੇ ਖਿਡਾਰੀ ਨੇ, ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ।
ਮੇਰਾ ਨਾਂ ਰਘੂ ਮਹਿਰਾ, ਮੈਂ ਸ਼ਕਰਗੜ੍ਹ DAV senior secondary school 'ਚ ਪੜ੍ਹਨ ਵਾਲਾ 10ਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਹੁਣ ਮੈਂ ਆਪਣਾ ਲੁਧਿਆਣੇ ਖੇਲ ਕੇ ਆਇਆ 67 ਗੇਮਸ ਨੈਸ਼ਨਲ, ਅਤੇ ਉਹ 'ਚ 45 ਕਿਲੋ ਵਰਗ 'ਚ ਮੇਰਾ ਗੋਲਡ ਆਇਆ ਪਹਿਲਾ ਸਥਾਨ।
ਤੇ ਕਿਹੜੀ ਕਿਹੜੀ ਟੀਮ ਨਾਲ ਤੁਹਾਡਾ ਮੈਚ ਹੋਇਆ ਸੀਗਾ?
ਮੇਰਾ ਹੋਇਆ ਸੀ, ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ।
ਕਿਹੜੀ ਕਿਹੜੀ ਸਟੇਟ?
ਮੇਰੇ ਮਨੀਪੁਰ ਸੀ, ਮਹਾਰਾਸ਼ਟਰ ਸੀ, ਆਂਧਰਾ ਪ੍ਰਦੇਸ਼ ਸੀ, ਆਪਣੇ ਦਿੱਲੀ ਸੀ, ਅਰੁਣਾਚਲ ਸੀ।
ਫਾਈਨਲ ਕਿਹਦੇ ਨਾਲ ਹੋਇਆ?
ਮੈਂ ਅਰੁਣਾਚਲ ਪ੍ਰਦੇਸ਼ ਨਾਲ ਸੀ।
ਕਿੰਨੇ ਸਕੋਰ ਨਾਲ ਹਰਾਇਆ ਉਹਨੂੰ?
ਮੈਂ ਉਸਨੂੰ ਚੋਕ, ਸਾਡੀ ਜੂਡੋ ਦੀ ਭਾਸ਼ਾ 'ਚ ਚੋਕ ਦੇ ਨਾਂ 'ਤੇ ਹਰਾਇਆ ਸੀ ਉਹਨੂੰ।
ਹੋਰ ਕੀ ਕੀ ਅਚੀਵਮੈਂਟ, ਕਿਹੜੇ ਕਿਹੜੇ ਮਤਲਬ ਮੈਡਲ ਜਿੱਤੇ?
ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ 'ਚ ਮੈਂ ਚੇਨਈ ਗਿਆ ਸੀ, ਉਹ 'ਚ ਵੀ ਮੇਰਾ ਫਸਟ ਮੈਡਲ ਆ।
ਕਿੰਨਾ ਦਾ ਸਮਾਂ ਦਿੰਦੇ ਪ੍ਰੈਕਟਿਸ ਨੂੰ, ਕਿਹੜੇ ਕਿਹੜੇ ਟਾਈਮ ਪ੍ਰੈਕਟਿਸ ਕਰਦੇ ਹੋ?
ਮੈਂ ਸਵੇਰੇ ਸਵੇਰੇ 5 ਵਜੇ ਉੱਠਦਾ ਹਾਂ। ਸਵੇਰੇ, ਮਤਲਬ ਕਿ ਇੱਥੇ ਹੀ ਆਉਂਦਾ ਮੈਂ, ਮਤਲਬ ਕਿ ਡੇਲੀ ਸਾਡੀ ਪ੍ਰੈਕਟਿਸ ਜਿਹੜਾ ਵੀ ਸਰ ਕਰਾਉਂਦੇ ਆ, ਉਹੀ ਕਰਵਾਉਂਦੇ ਆ ਸਾਨੂੰ ਜੋ ਕਰਵਾਉਣਾ।
ਕਿੰਨੀ ਦੇਰ ਹੋ ਗਈ ਜੂਡੋ ਕਰਦੇ?
ਸਾਨੂੰ ਹੋ ਗਿਆ 7-8 ਸਾਲ ਹੋ ਗਏ ਸਾਨੂੰ।
ਕਿਉਂ ਆਏ ਜੂਡੋ 'ਚ?
ਜਦੋਂ ਪਾਪਾ ਦੇ ਕਾਰਨ ਆਏ ਸੀ ਆਪਾਂ, ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ।
ਪਾਪਾ ਖਿਡਾਰੀ?
ਕੌਣ ਕੌਣ ਗੇਮ ਕਰਦਾ?
ਪਾਪਾ ਖਿਲਾੜੀ ਸੀ ਸਾਡੇ, ਜੂਡੋ ਦੇ ਪਲੇਅਰ ਸੀ।
ਹੋਰ ਕੌਣ ਕੌਣ ਕਰਦਾ?
ਹੋਰ ਜੂਡੋ ਮੇਰਾ ਬ੍ਰਦਰ ਕਰਦਾ ਪਿਆ ਇਸ ਟਾਈਮ।
ਵੱਡਾ?
ਹਾਂਜੀ।
ਉਹਨੇ ਕੋਈ ਛੱਡਤੀ ਜੂਡੋ ਜਾਂ ਕਰਦਾ ਉਹ?
ਉਹ ਕਰਦੇ ਪਏ ਆ ਹਾਲੇ, ਮਤਲਬ ਕਿ ਹੁਣ ਸ਼ਾਸਤਰੀ ਸਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੂਨ ਇੰਟਰਨੈਸ਼ਨਲ ਸਕੂਲ ਲੱਗੇ ਦੇ ਕੋਚ।
ਕੀ ਏਮ ਹੈਗਾ ਆਪਣਾ?
ਮੈਂ ਇੰਟਰਨੈਸ਼ਨਲ ਮੈਡਲ।
ਉਹਦੇ ਵਾਸਤੇ ਕਿੰਨੀ ਕੁ ਪ੍ਰੈਕਟਿਸ ਕਰ ਰਹੇ ਹੋ?
ਜੀ, ਸਾਨੂੰ ਮਤਲਬ ਕਿ ਪੂਰੀ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ ਇਸ ਟਾਈਮ ਜਿੰਨੀ ਹੋਵੇ।
ਰਘੂ ਮਹਿਰਾ ਜਿਹੜਾ 67ਵੀਆਂ ਸਕੂਲ ਨੈਸ਼ਨਲ ਗੇਮਸ ਦੇ ਵਿੱਚ ਜੋ ਲੁਧਿਆਣੇ ਹੋਈਆਂ ਸੀ, ਉਹ 'ਚੋਂ ਗੋਲਡ ਮੈਡਲ ਲੈ ਕੇ ਜਿੱਤੇ ਆ। ਗੋਲਡ ਮੈਡਲ ਜਿਹੜਾ ਆਉਣਾ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਜਦੋਂ 25 ਸਟੇਟਾਂ ਆਈਆਂ ਹੋਣ ਤਾਂ ਹਿੰਦੁਸਤਾਨ ਦੇ ਵਿੱਚੋਂ ਸਾਰੇ ਲੋਕ ਮੈਡਲ ਲੈ ਕੇ ਆਉਣ। ਇਹ ਮੈਡਲ ਉਸ ਸਮੇਂ ਆਇਆ ਜਦੋਂ ਰਘੂ ਮਹਿਰੇ ਦੇ ਫਾਦਰ ਦੀ 6 ਮਹੀਨੇ ਪਹਿਲਾਂ ਇੱਕ ਲੰਮੀ ਬਿਮਾਰੀ ਕਿਡਨੀ ਫੇਲਰ ਦੇ ਨਾਲ ਮੌਤ ਹੋ ਗਈ ਤੇ 15-20 ਦਿਨ ਪਹਿਲਾਂ ਇੱਕ ਇਹਦੇ ਚਾਚੇ ਦੀ, ਨੌਜਵਾਨ ਚਾਚੇ ਦੀ ਜਿਹੜੀ ਆ ਉਹ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ। ਤਾਂ ਘਰ ਦੇ ਵਿੱਚ ਬਹੁਤ ਹੀ ਗਮਗੀਨ ਮਾਹੌਲ ਸੀ। ਉਸ ਮਾਹੌਲ ਦੇ ਵਿੱਚ ਇਸ ਖਿਡਾਰੀ ਦਾ ਮਨੋਬਲ ਜਿਹੜਾ ਕਾਇਮ ਰਹਿਣਾ, ਆਪਣੇ ਫਾਦਰ, ਕਿਉਂਕਿ ਇਹਦਾ ਫਾਦਰ ਜਿਹੜਾ ਮਨੋਜ ਕੁਮਾਰ ਛੱਗੜ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ, ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ, ਪਰ ਕਿਉਂਕਿ ਘਰ ਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ, ਉਹ ਹਾਲਾਤਾਂ ਦੇ ਵਿੱਚੋਂ ਨਹੀਂ ਉਹ ਗੇਮ ਨੂੰ ਕਰ ਸਕਿਆ। ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ, ਦੋ ਬੱਚੇ ਸੀ ਉਹਦੇ, ਇੱਕ ਲਕਸ਼ੇ ਤੇ ਇੱਕ ਇਹ, ਇਹਨਾਂ ਦੋਨਾਂ ਨੂੰ ਲਿਆ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ। ਜਦੋਂ ਵੀ ਉਹ ਆਪਣਾ ਆਉਂਦੇ ਸੀ ਇੱਥੇ ਤਾਂ ਬਾਹਰ ਬਹਿੰਦੇ ਸੀ, ਬਿਮਾਰ ਹੋਣ ਦੀ ਹਾਲਤ 'ਚ ਵੀ ਉਹ ਰੋਜ਼ ਆਪਣੇ ਬੱਚੇ ਦੀ ਗੇਮ ਦੇਖਣ ਆਉਂਦੇ ਸੀ। ਤੇ ਹਾਲਾਤ ਇਹ ਨੇ ਕਿ ਘਰ ਦਾ ਜਿਹੜਾ ਜਿੰਨਾ ਵੀ ਸਰਮਾਇਆ ਸੀ, ਗਹਿਣਾ ਗੱਟਾ, ਉਹ ਲੰਮੀ ਬਿਮਾਰੀ ਦੇ ਵਿੱਚ ਦਵਾਈਆਂ ਦੀ ਭੇਟ ਚੜ੍ਹ ਗਿਆ। ਤੇ ਉਸ ਹਾਲਾਤ ਦੇ ਵਿੱਚ ਰਘੂ ਮਹਿਰਾ ਨੂੰ ਇੱਕ ਟਾਰਗੇਟ ਤੇ ਲਿਆ ਕੇ ਰੱਖਣ ਲਈ ਸਾਡੇ ਸੈਂਟਰ ਦੇ ਜਿੰਨੇ ਵੀ ਪੁਰਾਣੇ ਖਿਡਾਰੀ ਸੀ, ਸਾਡੇ ਜਿਹੜੇ ਕੋਚ ਸੀ ਜਾਂ ਹੋਰ ਪ੍ਰਬੰਧਕ ਟੀਮ ਸੀ, ਉਹ ਟੀਮ ਨੇ ਦਿਨ ਰਾਤ ਇੱਕ ਕੀਤਾ। ਇਹਨਾਂ ਦੇ ਪਰਿਵਾਰ ਦਾ ਜਿੰਨਾ ਵੀ ਜੋ ਵੀ ਅਸੀਂ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਤ ਕੀ ਸੀ? ਹਾਲਾਤ ਇਹ ਸੀ ਕਿ ਇੱਕ ਪਾਸੇ ਫਾਦਰ ਜਿਹੜਾ ਉਹ ਕਿਡਨੀ ਫੇਲਰ ਦੇ ਤੌਰ ਤੇ ਤੜਫ ਰਿਹਾ ਹੁੰਦਾ ਸੀ, ਇੱਕ ਛੋਟਾ ਜਿਹਾ 10 ਬਾਈ 10 ਦਾ ਕਮਰਾ ਜਿਹਦੇ ਵਿੱਚ ਇੱਕ ਬੈੱਡ ਲੱਗਿਆ ਤੇ ਉਹ ਛੋਟਾ ਮੋਟਾ ਘਰ ਦੇ ਵਿੱਚ ਹੀ ਉੱਥੇ ਰਹਿੰਦੇ ਸੀ। ਉਹ ਰਹਿਣ ਦੇ ਵਿੱਚ ਵੀ ਫਿਰ ਵੀ ਇਹ ਸਾਰੀ ਰਾਤ ਭਾਵੇਂ ਨੀਂਦ ਪੂਰੀ ਨਹੀਂ ਕਰਦਾ ਸੀ, ਫਿਰ ਵੀ 5 ਵਜੇ ਉੱਠ ਕੇ ਸੈਂਟਰ ਆਉਣਾ, ਮਿਹਨਤ ਕਰਨੀ। ਮੈਂ ਸਮਝਦਾ ਇੱਕ ਚੰਗੇ ਪਲੇਅਰ ਦੇ ਵਿੱਚ ਜੋ ਗੁਣ ਹੋਣੇ ਚਾਹੀਦੇ ਨੇ, ਕਿਉਂਕਿ ਮਨ ਦੇ ਜੀਤੇ ਜੀਤ ਹੈ, ਮਨ ਦੇ ਹਾਰੇ ਹਾਰ। ਇਹ ਮਨ ਦੇ ਤੌਰ ਤੇ ਹਾਰਿਆ ਨਹੀਂ, ਉਹਦੇ ਹਾਰਨ ਉਹ ਤੋਂ ਤਕੜਾ ਹੋਇਆ।
ਇਸ ਖਿਡਾਰੀ 'ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ 'ਚ ਹੋਣੀਆਂ ਚਾਹੀਦੀਆਂ ਨੇ। ਮੈਂ ਤਾਂ ਇਹਨੂੰ ਆਪਣੇ ਸੈਂਟਰ ਦਾ ਉੱਪਰ ਦਾ ਜਿਹੜਾ ਡਾਕਟਰ ਜਕਾਰੋ ਕਾਨੋ ਕਹਿਣਾ, ਕਿਉਂਕਿ ਇਹ ਇਕੱਲਾ ਆਪਣੇ ਲਈ ਨਹੀਂ ਖੇਡਦਾ, ਇਹ ਖੇਡਦਾ ਸਮੁੱਚੀ ਟੀਮ ਲਈ ਹੈ। ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ। ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ, ਲਗਾਤਾਰ ਮਿਹਨਤ ਕਰਦਾ ਹੈ, ਸਵੇਰੇ 5 ਵਜੇ ਆਉਂਦਾ ਹੈ। ਪੜ੍ਹਾਈ ਦਾ ਪ੍ਰੈਸ਼ਰ ਵੀ ਹੈ, 10ਵੀਂ ਕਲਾਸ ਹੈ, ਸ਼ੱਗੜ ਸਕੂਲ ਦਾ ਇਹ ਵਿਦਿਆਰਥੀ ਹੈ। ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਉਹ ਡਾਈਟ ਜੇ ਘਰ ਦੇ ਵਿੱਚ ਗਰੀਬੀ ਹੈ, ਘਰ ਦੇ ਹਾਲਾਤ ਇਹ ਨਹੀਂ ਕਿ ਉਹ ਪੂਰੀ ਕਰ ਸਕੇ, ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸਤੀਸ਼ ਕੁਮਾਰ ਨੇ ਜਾਂ ਕੋਈ ਹੋਰ ਨੇ, ਉਹ ਜਾਂ ਪੰਜਾਬ police ਦੇ ਖਿਡਾਰੀ ਨੇ, ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ, ਕਿਉਂਕਿ ਸਰਕਾਰ ਵੱਲੋਂ ਜਿਹੜੀ ਡਾਈਟ ਮਿਲਦੀ ਉਹ ਸਿਰਫ 6 ਮਹੀਨੇ ਮਿਲਦੀ ਹੈ। ਜੁਲਾਈ 'ਚ ਉਹ ਡਾਈਟ ਸ਼ੁਰੂ ਕੀਤੀ ਤੇ 31 ਦਸੰਬਰ ਨੂੰ ਜਿਹੜੀ ਉਹ ਡਾਈਟ ਬੰਦ ਹੋ ਗਈ 125 ਰੁਪਏ ਡਾਈਟ ਦੇ ਨਾਲ, ਜਦੋਂ ਕਿ ਸਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਛੋਟੇ ਵਿਦਿਆਰਥੀ ਦਾ ਜਿਹੜਾ ਪਾਵਰ ਗੇਮ ਕਰਦਾ ਹੈ ਉਹਦੀ 450 ਰੁਪਏ ਡਾਈਟ ਜਿਹੜੀ ਹੈ ਉਹ ਰਿਕਮੈਂਡ ਕੀਤੀ ਹੈ। ਤੇ ਜਿਹੜੀਆਂ ਜੂਡੋ ਦੇ ਲਈ ਕਰਨ ਵਾਸਤੇ ਕਿਟਾਂ ਦੀ ਲੋੜ ਹੈ, ਸਮਾਨ ਦੀ ਲੋੜ ਹੈ, ਉਹ ਸਮਾਨ ਬਹੁਤ ਮਹਿੰਗਾ ਹੈ। ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਲਈ ਜੇ ਕਹਿੰਦਾ ਸੁਪਨਾ ਪੂਰਾ ਕਰਨਾ ਤਾਂ ਉਹ ਕਿੱਟ 30,000 ਰੁਪਏ ਦੀ ਆਉਣੀ ਹੈ। ਤੇ ਪਰ ਇਹ ਕਿਉਂਕਿ ਇਹ ਜਿਹੜੀ ਕਿੱਟ ਪਾ ਕੇ ਖੇਡਦਾ, ਉਹ ਕਿੱਟ ਤਾਂ ਮਸਾਂ ਹੀ 3-4 ਹਜ਼ਾਰ 5,000 ਦੇ ਰੁਪਏ ਦੀ ਕਿੱਟ ਹੈ, ਪਰ ਉਹ ਵੀ ਇਹ ਖਰੀਦ ਨਹੀਂ ਸਕਦਾ। ਜੇ ਇੰਟਰਨੈਸ਼ਨਲ ਬਣਨਾ ਤਾਂ ਇਹਦੇ ਲਈ ਪਾਸਪੋਰਟ ਬਣਾਉਣਾ ਪੈਣਾ। ਪਾਸਪੋਰਟ ਇਹਦਾ ਇਕੱਲੇ ਦਾ ਨਹੀਂ ਬਣਨਾ, ਸਾਰੇ ਪਰਿਵਾਰ ਦਾ ਬਣਨਾ ਤੇ ਉਹਦੇ ਲਈ ਵੀ ਪੈਸੇ ਦੇ ਖਰਚਣ ਦੀ ਲੋੜ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇੱਕ ਪਲੇਅਰ ਦੇ ਲਈ ਇੱਕ ਬਹੁਤ ਵੱਡਾ ਪ੍ਰਬੰਧ ਹੋਣਾ ਚਾਹੀਦਾ। ਸਰਕਾਰਾਂ ਨੂੰ ਇਕੱਲਾ ਵੱਡੇ ਵੱਡੇ ਬਿਆਨ ਨਹੀਂ ਦਾਗਣੇ।